ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਫਿਰ ਆਪ ਜੀ ਦੇ ਸਨਮੁਖ ਹੋਏ ਆ ਕੁਝ ਅਹਿਮ ਗੱਲਾਂ ਲੈ ਕੇ, ਜੋ ਕਿ ਕੁਝ ਭਵਿੱਖਤ ਵਾਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਦੇ ਮਹਾਰਾਜ ਦੇ ਬਚਨ ਔਰ ਕੁਝ ਅੱਜ ਦੇ ਹਾਲਾਤ ਤੁਹਾਨੂੰ ਦੱਸਣ ਦੱਸਣਾ ਚਾਹ ਰਹੇ ਹਾਂ। ਜਿਵੇਂ ਕਿ ਕੱਲ ਤੁਸੀਂ ਵੇਖਿਆ, ਦਾਸ ਨੇ ਕੱਲ ਰਾਤ ਨੂੰ ਇੱਕ ਵੀਡੀਓ ਪਾਈ ਸੀ, ਇਸ ਟਾਈਮ ਅਵੇਅਰ ਕੀਤਾ ਸੀ ਸੰਗਤਾਂ ਨੂੰ ਔਰ ਬਹੁਤ ਸੰਗਤਾਂ ਨੇ ਫੋਨ ਸਵੇਰੇ ਕੀਤੇ ਵੀ ਨੇ ਮੈਨੂੰ, ਬਾਰਡਰ ਦੇ ਇਲਾਕੇ ਚੋਂ ਆਏ ਨੇ ਔਰ ਬਹੁਤ ਸੰਗਤਾਂ ਪੁੱਛ ਰਹੀਆਂ ਸੀ ਕਿ ਬਾਬਾ ਜੀ, ਅਗਰ ਇੱਥੇ ਕੋਈ ਵੀ ਇਦਾਂ ਦੀ ਦੁਰਘਟਨਾ ਹੁੰਦੀ ਹੈ ਜਾਂ ਕੁਝ ਹੁੰਦਾ ਤੇ ਅਸੀਂ ਕਿੱਥੇ ਜਾ ਸਕਨੇ ਆ ਆਪਣਾ ਮਾਲ ਡੰਗਰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ। ਫਿਰ ਉਹਦੇ ਬਾਰੇ ਵੀ ਵਿਚਾਰਾਂ ਹੋਈਆਂ ਨੇ। ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਪਹਿਲਾਂ ਤੇ ਇਸ ਗੱਲ ਦਾ ਧਿਆਨ ਰੱਖੋ ਕਿ ਬਿਲਕੁਲ ਡਰਨ ਦੀ ਨਹੀਂ ਲੋੜ, ਆਪਣੇ ਘਰਾਂ ਵਿੱਚ ਸੇਫ। ਜਿਹੜੇ ਬਾਰਡਰਾਂ ਤੇ ਹੋ, ਹਾਂ ਉੱਥੇ ਇਸ ਵੇਲੇ ਜ਼ਿਆਦਾ ਖਤਰਾ ਹੈ, ਉਹ ਆਪਣੇ ਜਿੰਨੇ ਜਿਨ੍ਹਾਂ ਦੇ ਰਿਸ਼ਤੇਦਾਰ ਨੇ ਦੂਰ ਨੇੜੇ ਉੱਥੇ ਜਾ ਸਕਦੇ ਹੋ। ਬਾਕੀ ਮਹਾਰਾਜ ਦੀ ਕਿਰਪਾ ਨਾਲ ਦਾਸ ਦੀ ਗੱਲ ਸਵੇਰੇ ਸਾਡੇ ਬਹੁਤ ਆਪਣਾ ਪੰਥ ਦੇ ਪ੍ਰਧਾਨ ਭਾਈ ਕਿਰਪਾਲ ਸਿੰਘ ਜੀ ਉਹਨਾਂ ਨਾਲ ਹੋਈ ਸੀ ਇਸੇ ਬਾਰੇ ਕਿ ਮਹਾਰਾਜ ਜੀ ਦੇ ਬਚਨ ਪੈਂਹਠ ਦੇ ਵਿੱਚ ਅਸੀਂ ਇਕਹੱਤਰ ਦੇ ਵਿੱਚ ਸੁਣੇ ਨੇ ਕਿ ਮਹਾਰਾਜ ਨੇ ਗੁਰੂ ਦੇ ਦੁਆਰੇ ਸਾਰੇ ਖੋਲ ਦਿੱਤੇ ਸੀ ਤੇ ਉਹਨਾਂ ਨੇ ਬਹੁਤ ਸੋਹਣਾ ਕਦਮ ਉਠਾਇਆ ਤੇ ਨਾਲ ਹੀ ਉਹਨਾਂ ਨੇ ਕੱਲ ਵੀਡੀਓ ਪਾਈ ਹੈ। ਸਤਿਗੁਰ ਨੇ ਉਹਨਾਂ ਨੂੰ ਪ੍ਰੇਰਿਆ ਮਹਾਰਾਜ ਨੇ, ਤੇ ਜਿੰਨੇ ਗੁਰੂ ਘਰ ਨੇ ਆਪਣੇ ਮਹਾਰਾਜ ਜੀ ਦੇ ਨਾਮ ਦੇ, ਉਹਨਾਂ ਸਾਰੇ ਗੁਰੂ ਘਰਾਂ ਵਿੱਚ ਉਹਨਾਂ ਨੇ ਸਵੇਰੇ ਬੇਨਤੀਆਂ ਲਾ ਦਿੱਤੀਆਂ ਨੇ ਕਿ ਇੱਥੇ ਜਲ ਪਾਣੀ, ਪ੍ਰਸ਼ਾਦਾ ਪਾਣੀ, ਰਾਸ਼ਨ ਪਾਣੀ ਔਰ ਰਹਿਣ ਦਾ ਇੰਤਜ਼ਾਮ ਬੈਜਨਾਥ ਸਾਹਿਬ, ਢਕਾਨਸੂ ਸਾਹਿਬ, ਜਿੱਥੇ ਜਿੱਥੇ ਵੀ ਨੌਸ਼ਹਿਰਾ ਸਾਹਿਬ, ਹਰ ਜਗ੍ਹਾ ਤੇ ਹੀ ਉਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦਾ। ਔਰ ਵੀ ਸੰਗਤਾਂ ਦੇ ਮੰਡੀ ਤੋਂ ਫੋਨ ਆ ਰਹੇ ਨੇ, ਮੰਡੀ ਵਾਲੀਆਂ ਸੰਗਤਾਂ ਉਧਰ ਸੇਫ ਨੇ, ਪਰ ਜਿਹੜੇ ਬਾਰਡਰਾਂ ਦੇ ਇਲਾਕੇ ਤੇ ਨੇ ਉਹ ਜਾ ਸਕਦੇ ਨੇ। ਢਕਾਨਸੂ ਸਾਹਿਬ ਵੀ ਇੰਤਜ਼ਾਮ ਹੋ ਰਿਹਾ। ਸੰਗਤ ਜੀ, ਸਮਾਂ ਦਿਨ ਬ ਦਿਨ ਭਿਆਨਕ ਆ ਰਿਹਾ, ਮਹਾਰਾਜ ਦੇ ਬਚਨ ਜੋ ਨੇ ਉਹ ਪੂਰੇ ਹੋ ਰਹੇ ਨੇ। ਮੈਂ ਭਵਿੱਖਤ ਬਚਨਾਂ 'ਚੋਂ ਤੁਹਾਨੂੰ ਬਚਨ ਸੁਣਾਏ ਸੀ, ਸੌ ਸਾਖੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸੁਣਾਏ ਸੀ। ਹੁਣ ਦਸਮ ਗ੍ਰੰਥ ਦੇ ਵਿੱਚ ਵੀ ਕੁਝ ਬਚਨ ਲਿਖੇ ਹੋਏ ਨੇ। ਸੌ ਸਾਖੀ ਦੇ ਬਚਨ ਨੇ, ਅੰਮ੍ਰਿਤਸਰ ਪਹੁੰਚ ਕਰ ਇਤਨਾ ਖੂਨ ਬਹਾਵੈ, ਜਿਹੜੀ ਮੈਂ ਗੱਲ ਕੱਲ ਕਹੀ ਸੀ, ਘੋੜੇ ਕਾ ਤੰਗ ਖੂਨ ਸੇ ਭਿੱਜ ਜਾਵੇ, ਘੋੜੇ ਕਾ ਤੰਗ ਖੂਨ ਮੈਂ ਭਿੱਜ ਜਾਵੇ। ਵੇਖੋ ਇੰਨਾ ਖੂਨ ਜਿਹੜਾ ਉਹ ਮਹਾਰਾਜ ਕਹਿੰਦੇ ਨੇ ਵਹਾਇਆ ਜਾਏਗਾ, ਇੰਨਾ ਖੂਨ ਵਹੇਗਾ।
ਫਿਰ ਮਹਾਰਾਜ ਕਹਿੰਦੇ ਤਬ ਜਲੰਧਰ ਲੁਧਪੁਰ ਕੋ ਲੂਟ ਕਰ ਸ਼ਹਿਰ ਅੰਬਾਲਾ ਲੂਟ। ਲੁੱਟਾਂ ਖੋਹਾਂ ਹੋਣਗੀਆਂ। ਮੈਂ ਨਿਊਜ਼ ਵੇਖਦਾ ਸੀ, ਮੈਨੂੰ ਕਈ ਮੇਰੇ ਵੀਰ ਭੇਜੀ ਵੀ ਜਾਂਦੇ ਨੇ ਕਿ ਪਾਕਿਸਤਾਨ 'ਚ ਕਈ ਜਗ੍ਹਾ ਤੇ ਲੁੱਟਾਂ ਖੋਹਾਂ ਸ਼ੁਰੂ ਹੋ ਗਈਆਂ ਨੇ, ਜਿੱਥੇ ਜ਼ਿਆਦਾ ਤਬਾਹੀ ਹੋਈ ਹੈ। ਤੇ ਮਹਾਰਾਜ ਵੀ ਅੱਜ ਕਹਿੰਦੇ ਨੇ ਇਹ ਸਮਾਂ ਆ ਜਾਣਾ, ਲੁੱਟਾਂ ਖੋਹਾਂ ਵੀ ਸ਼ੁਰੂ ਹੋਣੀਆਂ ਨੇ। ਤਬ ਜਲੰਧਰ ਲੁਧਪੁਰ ਕੋ ਲੂਟ ਕਰ ਸ਼ਹਿਰ ਅੰਬਾਲਾ ਲੂਟ, ਢਾਈ ਲੱਖ ਖਾਲਸਾ ਹੋਵੇ ਸ਼ਹੀਦ, ਸੱਤਰ ਲੱਖ ਹਿੰਦੂ ਮਰ ਜਾਵੇ। ਢਾਈ ਲੱਖ ਤੇ ਖਾਲਸਾ ਸ਼ਹੀਦ ਹੋਏਗਾ। ਇਹ ਸਮਾਂ ਅਗਲਾ ਹੈ, ਜਦੋਂ ਇਹ ਚੀਜ਼ ਵੱਧ ਜਾਣੀ ਹੈ, ਜਦੋਂ ਇਹ ਮਹਾਯੁੱਧ ਸ਼ੁਰੂ ਹੋ ਜਾਣਾ। ਇਹ ਮਹਾਰਾਜ ਉਦੋਂ ਦੇ ਬਚਨ ਕਰ ਰਹੇ ਨੇ। ਕਹਿੰਦੇ ਨੇ ਢਾਈ ਲੱਖ ਖਾਲਸਾ ਹੋਵੇ ਸ਼ਹੀਦ, ਸੱਤਰ ਲੱਖ ਹਿੰਦੂ ਮਰ ਜਾਵੇ, ਤਬ ਰੂਸ ਚੀਨ ਹਿੰਦ ਮੇ ਚੜ੍ਹ ਆਵੇ। ਕਹਿੰਦੇ ਫਿਰ ਰੂਸ ਚੀਨ ਇਹਨਾਂ ਨੇ ਰਲ ਕੇ ਹਿੰਦੁਸਤਾਨ ਤੇ ਚੜ੍ਹਨਾ ਹੈ। ਇਹ ਮਹਾਰਾਜ ਦੇ ਬਚਨ ਨੇ, ਕੋਈ ਮੇਰੇ ਬਚਨ ਨਹੀਂ। ਇਹਨਾਂ ਨੂੰ ਇਹ ਨਾ ਸਮਝਿਓ ਵੀ ਸ਼ਾਇਦ ਮੈਂ ਕਰ ਰਿਹਾ, ਨਹੀਂ, ਇਹ ਮਹਾਰਾਜ ਨੇ ਜੋ ਲਿਖੇ ਨੇ ਭਵਿੱਖ ਦੇ ਬਚਨ ਉਹਨਾਂ 'ਚ ਨੇ। ਘੋਰ ਜੁੱਧ ਮਚ ਕਰ ਸੱਤਰ ਕਰੋੜ ਸੇ ਸਤਾਰਾਂ ਕਰੋੜ ਬਚ ਜਾਵੇ। ਸੱਤਰ ਕਰੋੜ ਚੋਂ ਸਤਾਰਾਂ ਕਰੋੜ ਹੀ ਬਚੇਗਾ। ਇੰਨੀ ਦੁਨੀਆ ਦਾ ਘਾਣ ਹੋਏਗਾ। ਤੇ ਉਹ ਗੱਲ ਮਹਾਰਾਜ ਦਾ ਬਚਨ ਸੱਚਾ ਹੈ। ਫਿਰ ਘੋੜੇ ਦਾ ਤੰਗ ਤੇ ਭਿੱਜਣਾ ਹੀ ਭਿੱਜਣਾ, ਇੰਨਾ ਖੂਨ ਵਹੇਗਾ। ਫਿਰ ਮਹਾਰਾਜ ਕਹਿੰਦੇ ਦਿੱਲੀ ਤਖਤ ਪਰ ਬਹਿ ਜਾਵੇ ਗੁਰੂ ਕੀ ਫੌਜ। ਫਿਰ ਉਹ ਖਾਲਸਾ ਜਿਹੜਾ ਉਹ ਦਿੱਲੀ ਤੱਕ ਚਲੇ ਚੜਿਆ ਚੜੇਗਾ। ਔਰ ਇਹ ਮਹਾਰਾਜ ਦੇ ਬਚਨ ਨੇ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਕਰਨੀ ਨਾਮੇ ਦੇ ਛਤਰ ਝੁਲੇਂਗੇ ਸੀਸ ਪਰ ਬੜੀ ਕਰੇਂਗੇ ਮੌਜ। ਤੋ ਸੰਗਤ ਜੀ, ਦਿੱਲੀ ਤਖਤ ਪਰ ਬਹਿ ਜਾਵੇ, ਦਿੱਲੀ ਤਖਤ ਪੈ ਬਹਿ ਜਾਵੇ ਆਪ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਨ ਕਰੇ, ਤਬੇ ਕਹਿੰਦੇ ਤਬੇ ਸਭ ਅੰਮ੍ਰਿਤ ਪਾਨ ਕਰੇ। ਉਹ ਸਮਾਂ ਆਏਗਾ ਫਿਰ ਲੋਕ ਜਿਹੜੇ ਨੇ, ਜਿਹੜੇ ਮਹਾਰਾਜ ਦੇ ਬਚਨ ਸੀ, ਇੱਕ ਦੌਲੇ ਕੀ ਇੱਕ ਮੌਲੇ ਕੀ, ਫਿਰ ਰਹਿੰਦੀ ਖੁੰਦੀ ਪੌਲੇ ਕੀ। ਹੁਣ ਤੇ ਸਮਾਂ ਸੀ, ਵੇਖਿਆ ਤੁਸੀਂ ਸਾਰੀ ਦੁਨੀਆ ਨੂੰ ਆਵਾਜ਼ਾਂ ਮਾਰੀ ਜਾਂਦੀਆਂ ਸੀ, ਭਾਈ ਅੰਮ੍ਰਿਤ ਛਕ ਲਓ, ਬਾਣੀ ਲਾਓ, ਗੁਰੂ ਵਾਲੇ ਬਣ ਜਾਓ। ਕੋਈ ਨਹੀਂ ਬਣਦਾ ਰਿਹਾ। ਲਾਲਚ ਵੀ ਬਹੁਤ ਕੁਝ ਦਿੱਤਾ, ਮੌਲੇ ਮੌਲੇ ਕੀ ਵੀ ਕੀਤੀ, ਦੌਲੇ ਦੌਲਤ ਵਾਲੀ ਵੀ ਕੀਤੀ, ਪਰ ਮਹਾਰਾਜ ਕਹਿੰਦੇ ਨਹੀਂ, ਇਹਨਾਂ ਨੇ ਧਿਆਨ ਦਿੱਤਾ ਤੇ ਫਿਰ ਹੁਣ ਰਹਿੰਦੀ ਖੁੰਦੀ ਪੌਲੇ ਕੀ। ਪੌਲਾ ਕਹਿੰਦੇ ਨੇ ਜੋੜੇ ਨੂੰ, ਜੁੱਤੀ ਨੂੰ। ਫਿਰ ਉਹ ਆਈ ਏ ਜਿਹੜੇ ਜੰਗ ਯੁੱਧ ਲੱਗਣੇ ਨੇ, ਇਹਨਾਂ ਨੂੰ ਕਹਿੰਦੇ ਨੇ। ਫਿਰ ਤਬੇ ਸਭੇ ਅੰਮ੍ਰਿਤ ਪਾਨ ਕਰੇ ਦਿੱਲੀ ਤਾਬੇ। ਕਹਿੰਦੇ ਫਿਰ ਤਾਬਿਆ ਚੱਲੇ ਪੰਥ ਕੀ, ਜਮ ਕਾ ਬਾਣ ਨਾ ਖਾਵੇ। ਕਹਿੰਦੇ ਨੇ ਜਦੋਂ ਜਿਹੜਾ ਫਿਰ ਤਾਬਿਆ ਪੰਥ ਦੀ ਚੱਲੇਗਾ ਨਾ, ਉਹਨੂੰ ਫਿਰ ਜਮ ਦਾ ਬਾਣ ਨਹੀਂ, ਉਹਨੂੰ ਫਿਰ ਕੋਈ ਪਰਵਾਹ ਨਹੀਂ ਹੋਏਗੀ। ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ ਖਾਲੀ। ਕਹਿੰਦੇ ਨੇ ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭ ਕੋ ਖਾਵੇ, ਤਬੀ ਕਲਯੁਗ ਮੇ ਸਤਯੁਗ ਹੋਸੀ ਆਣ। ਹੁਣ ਇਹ ਮਹਾਰਾਜ ਦੇ ਬਚਨ ਨੇ, ਕਹਿੰਦੇ ਨੇ ਉਦੋਂ ਫਿਰ ਇਦਾਂ ਦਾ ਮਾਹੌਲ ਬਣ ਜਾਏਗਾ, ਰਾਜ ਖਾਲਸੇ ਦਾ ਹੋ ਜਾਏਗਾ, ਕੋਈ ਭੁੱਖਾ ਨਹੀਂ ਮਰੇਗਾ ਔਰ ਇਹ ਬਚਨ ਹੋਣਗੇ। ਹੁਣ ਮਹਾਰਾਜ, ਹੁਣ ਮੈਂ ਇਹ ਬਚਨ ਇਸ ਕਰਕੇ ਕਰ ਰਿਹਾ ਕਿ ਉਹਨਾਂ ਦੀ ਨੀਂਹ ਰੱਖੀ ਜਾ ਰਹੀ ਹੈ। ਹੁਣ ਸ਼ੁਰੂਆਤ ਹੈ ਪੁੰਛ ਦੇ ਵਿੱਚ ਇੰਨੀ ਕੁ ਤਬਾਹੀ ਹੋਈ ਹੈ, ਦੱਸਣ ਤੋਂ ਬਾਹਰ ਹੈ। ਜੰਮੂ 'ਚ ਇੰਨਾ ਫਾਇਰ ਖੁੱਲਿਆ ਹੈ, ਦੱਸਣ ਤੋਂ ਬਾਹਰ ਹੈ। ਪਠਾਨਕੋਟ ਦਾ ਮੈਂ ਪਰਸੋਂ ਬਚਨ ਕੀਤਾ ਸੀ ਮਹਾਰਾਜ ਜੀ ਦੇ ਬਚਨਾਂ 'ਚੋਂ ਕਿ ਉਹ ਰਸਤਾ ਬੰਦ ਹੋ ਜਾਏਗਾ। ਕੱਲ੍ਹ ਦਾ ਇਹਨਾਂ ਨੇ ਰਸਤਾ ਬੰਦ ਕਰ ਦਿੱਤਾ, ਜੋ ਅਸੀਂ ਨਿਊਜ਼ 'ਚ ਵੇਖ ਰਹੇ ਹਾਂ। ਸੰਗਤ ਜੀ, ਉਹ ਬਚਨ ਪੂਰੇ ਹੋ ਰਹੇ ਨੇ। ਲਾਈਟਾਂ, ਪੱਖੇ ਔਰ ਇਲੈਕਟ੍ਰੋਨਿਕ ਚੀਜ਼ਾਂ, ਤੇਲ, ਇਹ ਚੀਜ਼ਾਂ ਬੰਦ ਹੋਣੀਆਂ ਨੇ। ਮੈਂ ਨਹੀਂ ਕਹਿੰਦਾ ਹੁਣ ਹੋਣਗੀਆਂ, ਕੋਈ ਸਮਾਂ ਠਹਿਰ ਕੇ ਹੋ ਸਕਦੀਆਂ ਨੇ। ਜੇ ਇਹ ਯੁੱਧ ਮਹਾਯੁੱਧ 'ਚ ਬਦਲ ਜਾਂਦਾ ਹੈ, ਵਰਲਡ ਵਾਰ 'ਚ ਬਦਲ ਜਾਂਦਾ ਹੈ, ਫਿਰ ਸਮਝੋ ਹਰ ਚੀਜ਼ ਜਿਹੜੀ ਹੈ ਉਹ ਰਹਿ ਜਾਂਦੀ। ਉਹ ਫਿਰ ਇਦਾਂ ਦਾ ਹੀ ਸਕੀਮ, ਹਰ ਥਾਂ ਤੇ ਇਦਾਂ ਦਾ ਹੀ ਸਿਸਟਮ ਬਣ ਜਾਣਾ ਵੀ ਇਹ ਚੀਜ਼ਾਂ ਨਹੀਂ ਲੱਭਣੀਆਂ। ਮਹਾਰਾਜ ਦੇ ਬਚਨ ਮੈਂ ਸੁਣਦਾ ਸੀ, ਮਹਾਰਾਜ ਸਾਡੇ ਪਿੰਡਾਂ ਦੇ ਵਿੱਚ ਖੂਹ ਹੁੰਦੇ ਸੀ, ਖੂਹੀਆਂ ਸੀ, ਸਾਡੇ ਘਰਾਂ 'ਚ ਸੀ। ਮਹਾਰਾਜ ਨੇ ਕਿਹਾ ਖੂਹੀਆਂ ਜਦੋਂ ਪੂਰਨ ਲੱਗੇ ਲੋਕ ਤੇ ਮਹਾਰਾਜ ਬਚਨ ਕੀਤਾ ਖੂਹੀਆਂ ਨਾ ਪੂਰੋ, ਸਮਾਂ ਆਏਗਾ ਖੂਹੀਆਂ ਦੀ ਲੋੜ ਪੈਣੀ, ਪਾਣੀ ਨਹੀਂ ਮਿਲਣਾ। ਸੰਗਤ ਜੀ ਵੇਖੋ, ਮੈਂ ਵੇਖ ਰਿਹਾ ਸੀ ਪਾਕਿਸਤਾਨ 'ਚ ਕੁਝ ਦੂਰ ਦਰਾਡਿਆਂ ਦੇ ਇਲਾਕਿਆਂ 'ਚ ਜਿੱਥੇ ਪਾਣੀ ਦਾ ਕੋਈ ਸਿਸਟਮ ਨਹੀਂ, ਉੱਥੇ ਲੋਕੀ ਪਾਣੀ ਲੱਭਦੇ ਫਿਰ ਰਹੇ ਨੇ, ਪਾਣੀ ਤੋਂ ਤਰਿਹਾਏ ਮਰ ਰਹੇ ਨੇ। ਤੋ ਇਸ ਕਰਕੇ ਪੰਜ ਬਰਸ ਇੱਕ ਕੰਪਨ ਹੋਈ, ਘਰ ਪਗ ਡਗਮਗ ਰਹੇ ਨਾ ਕੋਈ। ਪੰਜ ਸਾਲ ਤੇ ਬਿਹਾਲੀ ਰਹੇਗੀ, ਸੱਤ ਸਾਲ ਜਿਹੜੇ ਨੇ ਉਹ ਬਿਹਾਲ ਰਹਿਣਗੇ। ਅਸ਼ਟਮ ਸਾਲ ਸੁਹਾਵਣਾ, ਜਿਹੜਾ ਅੱਠਵਾਂ ਸਾਲ ਉਹ ਸੁਹਾਵਣਾ। ਪੰਜ ਸਾਲ ਧਰਤੀ ਕੰਬੇਗੀ, ਦੋ ਸਾਲ ਬਿਹਾਲੀ ਰਹੇਗੀ, ਕਾਲ ਪਏਗਾ। ਇਹੋ ਜਿਹੀਆਂ ਚੀਜ਼ਾਂ ਵੇਖੋ, ਗਰਮੀ ਕਿੰਨੀ ਆ, ਜਿਹੜੇ ਗੋਲੇ ਬਰੂਦ ਚੱਲ ਰਹੇ ਨੇ, ਤੁਸੀਂ ਵੇਖਿਓ ਗਰਮੀ ਕਿੰਨੀ ਵੱਧ ਜਾਣੀ ਹੈ। ਤਾਂ ਮੈਂ ਬੇਨਤੀ ਕਰਨੀ ਚਾਹੁੰਦਾ, ਮਹਾਰਾਜ ਦੇ ਬਚਨਾਂ ਦੇ ਉੱਤੇ ਵਿਸ਼ਵਾਸ ਰੱਖੋ, ਆਪਣੀਆਂ ਤਿਆਰੀਆਂ ਕਰਕੇ ਰੱਖੋ, ਆਪਣੇ ਪਰਿਵਾਰਾਂ ਨੂੰ ਭਜਨ ਮੰਦ। ਇਹ ਸਮਾਂ ਹੈ ਨਾਮ ਸਿਮਰਨ ਦੇ ਵਿੱਚ ਲੱਗਣ ਦਾ। ਸਾਨੂੰ ਕੀ ਹਦਾਇਤਾਂ ਨੇ ਗੁਰੂ ਦੀਆਂ? ਗੁਰੂ ਗੁਰੂ ਜਪਣਾ, ਵਿਸ਼ਵਾਸ ਰੱਖਣਾ, ਗੁਰੂ ਨਾਨਕ ਦੀ ਟੇਕ ਰੱਖਣੀ, ਰਹਿਤ ਦੇ ਵਿੱਚ ਪੂਰੇ ਰਹਿਣਾ, ਆਪਣੇ ਰਹਿਤ ਮਰਜ਼ਾਦਾ ਦੇ ਵਸਤਰ ਜਿੰਨੇ ਵੀ ਨੇ ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਨਾਨਕ ਦੇਵ ਜੀ ਨੇ, ਗਰੀਬ ਨਵਾਜ਼ ਜੀਆਂ ਨੇ ਦਿੱਤੇ ਨੇ, ਉਹ ਆਪਣੇ ਜ਼ਰੂਰ ਆਪਣੇ ਹੱਥਾਂ ਦੇ ਲਾਗੇ ਆਪਣੇ ਨਾਲ ਰੱਖੋ।
ਤਾਂ ਜੋ ਤੁਹਾਨੂੰ ਲੱਭਣੇ ਨਾ ਪੈਣ। ਅੱਜ ਮੈਂ ਵੇਖ ਰਿਹਾ ਕਿ ਬਹੁਤ ਦੁਨੀਆ ਐਸੀ ਹੈ ਜਿਹੜੀ ਇਹਨਾਂ ਚੀਜ਼ਾਂ ਨੂੰ ਭੁੱਲ ਗਈ ਹੈ, ਫਿਰ ਉਹਨਾਂ ਨੂੰ ਲੱਭਣਾ ਹੀ ਨਹੀਂ, ਉਹਨਾਂ ਦੇ ਗੜਵੇ ਸੇਲੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਇਹ ਨਹੀਂ ਮਿਲਣੀਆਂ। ਤੇ ਮਹਾਰਾਜ ਦਾ ਬਚਨ ਵੀ ਕਹਿੰਦੇ ਨੇ ਖੋਹਣਾ ਇੱਕ ਦੂਜੇ ਤੋਂ, ਬਾਣੇ ਖੋਹਣਗੇ। ਇਸ ਕਰਕੇ ਸਾਧ ਸੰਗਤ ਜੀ ਬੇਨਤੀ ਕਰਨੀ ਚਾਹੁੰਦੇ ਆ, ਖਬਰਾਂ ਤੁਸੀਂ ਸੁਣ ਰਹੇ ਹੋ, ਜਿੰਨਾ ਕੁਝ ਖਬਰਾਂ 'ਚ ਆ ਰਿਹਾ ਅੱਧਾ ਵਿਖਾ ਰਹੇ ਨੇ ਔਰ ਬਹੁਤ ਕੁਝ ਹੋ ਰਿਹਾ। ਔਰ ਅੱਜ ਰਾਤ ਦਾ ਬਹੁਤ ਵੱਡਾ ਅਲਰਟ ਆ, ਹਰ ਥਾਂ ਦੇ ਉੱਤੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਹਮਲੇ ਹੋ ਸਕਦੇ ਨੇ। ਅੱਜ ਰਾਤ ਨੂੰ ਹੋ ਸਕਦਾ ਹਵਾਈ ਹਮਲੇ ਹੋਣ, ਕਿਉਂਕਿ ਇਹ ਅਸੀਂ ਨਿਊਜ਼ 'ਚ ਵੇਖਦੇ ਹਾਂ, ਉਹਨਾਂ 'ਚ ਇਹ ਗੱਲਾਂ ਦੱਸੀਆਂ ਜਾ ਰਹੀਆਂ। ਪਰ ਜੇ ਅਸੀਂ ਨਿਊਜ਼ ਤੋਂ ਬਾਹਰ ਵੀ ਜਾਈਏ ਤੇ ਇਹਨਾਂ ਦੀ ਜਿਹੜੀ ਵਾਰ ਹੈ ਉਹ ਵੱਧ ਰਹੀ ਹੈ, ਘੱਟ ਨਹੀਂ ਰਹੀ। ਇੱਕ ਦਿਨ ਦਿਨੇ ਇਹ ਹਮਲਾ ਕਰ ਦਿੰਦੇ ਨੇ, ਇੱਕ ਦਿਨ ਉਹ ਕਰਦੇ ਨੇ, ਅਗਲੇ ਦਿਨ ਉਹ ਕਰਦੇ ਨੇ। ਦੁਨੀਆ ਤੇ ਮਾਸੂਮ ਮਰ ਰਹੀ ਹੈ। ਜਿਹੜੇ ਲੀਡਰ ਨੇ ਜਾਂ ਕੋਈ ਦੁਨੀਆ ਦੇ ਲੋਕ ਉਹ ਆਪਣੇ ਥਾਵਾਂ ਤੇ ਬੈਠੇ ਨੇ, ਪਰ ਮਹਾਰਾਜ ਦੇ ਬਚਨ ਜੋ ਸਮੇਂ ਦੇ ਨੇ ਉਹ ਪੂਰੇ ਹੋ ਰਹੇ ਨੇ। ਔਰ ਸੰਗਤ ਜੀ ਅਵੇਅਰ ਰਹੀਏ, ਜਿਵੇਂ ਮੈਂ ਕੱਲ ਕਿਹਾ ਸੀ, ਜਿੱਥੇ ਆਪ ਅਵੇਅਰ ਹੋ ਆਪਣੇ ਆਲੇ ਦੁਆਲੇ ਵਾਲਿਆਂ ਨੂੰ ਅਵੇਅਰ ਰੱਖਿਓ। ਔਰ ਮਹਾਰਾਜ ਦੀ ਕਿਰਪਾ ਨਾਲ ਜੇ ਜ਼ਿਆਦਾ ਮੁਸੀਬਤ ਪੈ ਜਾਂਦੀ ਹੈ ਫਿਰ ਲਾਗੇ ਲਾਗੇ ਵਾਲੇ ਗੁਰੂ ਘਰਾਂ ਦੇ ਵਿੱਚ ਸ਼ਰਨ ਲਓ। ਮਹਾਰਾਜ ਜੀ ਕਿਲੇ ਵਾਲਿਆਂ ਦੇ ਗੁਰੂ ਘਰ ਜਿਵੇਂ ਅਟਾਰੀ ਸਾਹਿਬ ਹੋ ਗਿਆ, ਢਕਾਣਸੂ ਸਾਹਿਬ ਹੋ ਗਿਆ, ਨੌਸ਼ਹਿਰਾ ਸਾਹਿਬ ਹੋ ਗਿਆ, ਬੈਜਨਾਥ ਸਾਹਿਬ ਹੋ ਗਿਆ, ਮੰਡੀ ਦੂਖ ਨਿਵਾਰਨ ਸਾਹਿਬ ਹੋ ਗਿਆ, ਉੱਥੇ ਵੀ ਸੰਤ ਵਿਸ਼ੇਸ਼ਰ ਸਿੰਘ ਜੀ ਉੱਥੋਂ ਦੇ ਸਾਰੇ ਪ੍ਰਬੰਧਕ ਵੀਰ ਬਹੁਤ ਚੰਗੇ ਨੇ, ਉੱਥੇ ਵੀ ਉਹ ਪ੍ਰਬੰਧ ਕਰ ਰਹੇ ਨੇ। ਮਹਾਰਾਜ ਦੀ ਕਿਰਪਾ ਨਾਲ ਸੰਗਤ ਵੱਲੋਂ ਕੋਈ ਘਾਟ ਨਹੀਂ। ਸੰਗਤ ਨੇ ਹੁਣ ਬੈਜਨਾਥ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਰਾਸ਼ਨ ਪਾਣੀ ਦਾ ਸਾਰਾ ਇੰਤਜ਼ਾਮ ਸੰਗਤ ਵਾਸਤੇ ਕਰ ਦਿੱਤਾ ਗਿਆ। ਤੰਬੂ ਭੇਜੇ ਗਏ ਨੇ, ਜੇ ਜ਼ਿਆਦਾ ਸੰਗਤ ਪਹੁੰਚਦੀ ਹੈ ਤੇ ਤੰਬੂ ਉੱਥੇ ਲੱਗਣਗੇ। ਫਿਰ ਲਾਂਗਰੀ ਭੇਜ ਦਿੱਤੇ ਗਏ ਨੇ, ਹੋਰ ਵੀ ਬਹੁਤ ਇੰਤਜ਼ਾਮ ਕਰ ਦਿੱਤੇ ਗਏ ਨੇ ਔਰ ਹਰ ਡੇਰੇ ਵਿੱਚ ਮਹਾਰਾਜ ਦੀ ਸੰਗਤ ਨੇ ਕਰ। ਹੋਰ ਮੈਂ ਦੱਸਣਾ ਚਾਹੁੰਦਾ ਕਿ ਜਿਵੇਂ ਮਹਾਰਾਜ ਦੀ ਕਿਰਪਾ ਨਾਲ ਇਹ ਉਪਰਾਲਾ ਕੀਤਾ ਗਿਆ ਸਾਡੇ ਸਾਧ ਸੰਗਤ ਵੱਲੋਂ, ਸੰਤ ਕਿਰਪਾਲ ਸਿੰਘ ਜੀ ਵੱਲੋਂ ਔਰ ਪ੍ਰਬੰਧਕਾਂ ਵੱਲੋਂ, ਮਹਾਰਾਜ ਦੀ ਕਿਰਪਾ ਨਾਲ ਦਾਸ ਨਿਊਜ਼ ਚ ਵੇਖਦਾ ਸੀ ਅੱਜ, ਕਿਉਂਕਿ ਸਾਡੇ ਤੇ ਕੱਲ ਦਾ ਹੀ ਮਨ ਚ ਆਇਆ ਸੀ, ਕੱਲ ਹੀ ਬੋਲਿਆ ਸੀ, ਤੇ ਅੱਜ ਅਸੀਂ ਵੇਖਿਆ ਕਿ ਐਸਜੀਪੀਸੀ ਨੇ ਵੀ ਇਹ ਉਪਰਾਲਾ ਸ਼ੁਰੂ ਕੀਤਾ। ਉਹਨਾਂ ਨੇ ਵੀ ਹਰ ਜਿੰਨੇ ਇਤਿਹਾਸਕ ਔਰ ਜਿੰਨੇ ਉਹਨਾਂ ਦੇ ਅੰਡਰ ਗੁਰੂ ਘਰ ਆਉਂਦੇ ਨੇ ਉਹ ਖੋਲ੍ਹਦੇ ਨੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਤੁਸੀਂ ਵੀ ਆਪਣੇ ਸੰਗਤ ਜਿਹੜੀ ਇਹਨੂੰ ਜਿਹੜੀ ਖਵਾਰ ਹੋ ਰਹੀ ਇਹਨੂੰ ਸੰਭਾਲਣਾ ਹੈ। ਤਾਂ ਸਾਧ ਸੰਗਤ ਜੀ ਹੁਣ ਉਹ ਸਮਾਂ ਆਉਣਾ ਕਿ ਜਿਹੜੇ ਮਹਾਰਾਜ ਦੇ ਬਚਨ ਨੇ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖਵਾਰ ਹੋਏ ਸਭ ਮਿਲੇਂਗੇ। ਜਿਹੜੇ ਖਵਾਰ ਹੋ ਰਹੇ ਨੇ, ਜਿਨ੍ਹਾਂ ਨੂੰ ਮਤਲਬ ਗੁਰੂ ਦੀ ਸੋਝੀ ਨਹੀਂ ਰਹੀ, ਹੁਣ ਮਿਲਣਗੇ। ਜਦੋਂ ਭੈ ਆਵੇਗਾ, ਸੰਤਾਂ ਦੇ ਬਚਨ ਸੁਣੇ ਬੈਜਨਾਥ ਵਾਲਿਆਂ ਦੇ, ਔਰ ਮਹਾਰਾਜ ਜੀ ਦੇ ਬਚਨ ਕਰ ਰਹੇ ਸੀ, ਉਹ ਕਹਿੰਦੇ ਡਰ ਆਵੇਗਾ, ਭੈ ਆਵੇਗਾ, ਇੱਦਾਂ ਭੈ ਆਵੇਗਾ ਕਿ ਲੋਕ ਤਰਾਸ ਤਰਾਸ ਕਰਨਗੇ। ਹਜੇ ਤੇ ਅਸੀਂ ਸਾਧ ਸੰਗਤ ਜੀ ਥੋੜਾ ਜਿਹਾ ਖੁਸ਼ੀ ਨਾਲ ਹੀ ਆ ਕਈਆਂ ਦੀਆਂ ਮੈਂ ਵੀਡੀਓ ਵੇਖਣਾ, ਉਹ ਬਹੁਤ ਜ਼ਿਆਦਾ ਕਹਿਣ ਦਾ ਭਾਵ ਹੈ ਕਿ ਉਹ ਖੁਸ਼ੀ ਮਨਾ ਰਹੇ ਨੇ, ਪਰ ਜਦੋਂ ਘਰ ਦੇ ਵਿੱਚ ਬਣਦੀ, ਕਹਿੰਦੇ ਕਿਸੇ ਦੀ ਮਾਂ ਮਰੀ ਸੀ ਤੇ ਉਹਨੇ ਜਾ ਕੇ ਕਿਹਾ ਵੀ ਕੋਈ ਗੱਲ ਨਹੀਂ, ਮਰਦੇ ਰਹਿੰਦੇ, ਪਰ ਜਿੱਦਣ ਆਪਣੀ ਮਾਂ ਮਰੀ ਉਦਣ ਫਿਰ ਉਹਦੇ ਕੋਲੋਂ ਹੌਕਿਆਂ ਤੋਂ ਸਿਵਾ ਕੁਝ ਨਹੀਂ ਸੀ। ਅਸੀਂ ਸਾਧ ਸੰਗਤ ਨਾਲ ਰੋਜ਼ ਦੇ ਰੋਜ਼ ਇਸੇ ਕਰਕੇ ਰੂਬਰੂ ਹੋ ਰਹੇ ਹਾਂ। ਦੀਵਾਨ ਕੀਰਤਨਾਂ ਦੇ ਵਿੱਚ ਇਹ ਗੱਲਾਂ ਨਹੀਂ ਹੋ ਸਕਦੀਆਂ, ਇਸ ਕਰਕੇ ਅਸੀਂ ਤੁਹਾਡੇ ਨਾਲ ਪਰਸਨਲੀ ਬਹਿ ਕੇ ਇਹ ਗੱਲਾਂ ਕਰ ਰਹੇ ਹਾਂ ਕਿ ਸਮਾਂ ਠੀਕ ਨਹੀਂ, ਭਿਆਨਕ ਹੈ। ਸਾਧ ਸੰਗਤ ਦੇ ਵਿੱਚ ਮਹਾਰਾਜ ਨੇ ਇਹ ਬਖਸ਼ਿਸ਼ ਕੀਤੀ ਹੈ ਕਿ ਸਾਧ ਸੰਗਤ ਨੂੰ ਕੋਈ ਡਰ ਨਹੀਂ। ਗੁਰੂ ਗੁਰੂ ਜਪੋ, ਰਹਿਤ ਰੱਖੋ, ਮਰਯਾਦਾ ਰੱਖੋ ਔਰ ਆਪਣੇ ਆਲੇ ਦੁਆਲੇ ਥੋੜਾ ਜਿਹਾ ਧਿਆਨ ਰੱਖੋ, ਅਵੇਅਰ ਰਹੋ। ਔਰ ਰਾਤ ਨੂੰ ਖਾਸ ਕਰਕੇ ਆਪਣੇ ਪਿੰਡਾਂ ਦੇ ਵਿੱਚ ਤੁਸੀਂ ਜਾਗ ਕੇ ਵੀ ਕੱਢ ਸਕਦੇ ਹੋ, ਥੋੜਾ ਜਿਹਾ ਧਿਆਨ ਰੱਖਣਾ ਪਏਗਾ। ਬਾਰਡਰ ਦੇ ਇਲਾਕਿਆਂ ਦੇ ਵਿੱਚ ਪਠਾਨਕੋਟ ਰਾਤ ਬਹੁਤ ਗੋਲਾਬਾਰੀ ਹੋਈ ਹੈ। ਹੋਰ ਵੀ ਮੈਨੂੰ ਸੁਣਨ ਚ ਮਿਲਿਆ ਕਿ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਵੀ ਰਾਤ ਨੂੰ ਗੱਡੀਆਂ ਲੈ ਕੇ ਕਿਸੇ ਪਾਸੇ ਨਾ ਜਾਓ, ਰਾਤ ਨੂੰ ਗੱਡੀਆਂ ਲੈ ਕੇ ਨਾ ਜਾਓ। ਕੱਲ ਜਲੰਧਰ ਦੇ ਇਲਾਕੇ 'ਚ ਕੋਈ ਜਾ ਰਿਹਾ ਸੀ ਤੇ ਉਹਦੀ ਗੱਡੀ ਦੀਆਂ ਹੈਡਲਾਈਟਾਂ ਚੱਲਦੀਆਂ ਸੀ ਕਿ ਉਹ ਹੈਡਲਾਈਟਾਂ ਦਾ ਟਾਰਗੇਟ ਕਰਕੇ ਉਹਨਾਂ ਨੇ ਉੱਥੇ ਮਿਜ਼ਾਈਲ ਸੁੱਟੀ। ਹੋਰ ਇੱਕ ਜਗ੍ਹਾ ਤੇ ਵੀ ਸਾਨੂੰ ਪਤਾ ਲੱਗਾ ਉੱਥੇ ਵੀ ਇਹੀ ਚੀਜ਼ ਹੋਈ। ਤੇ ਇਸ ਕਰਕੇ ਜਦੋਂ ਬਲੈਕ ਆਊਟ ਹੋ ਜਾਏ ਉਦੋਂ ਬਿਲਕੁਲ ਵੀ ਨਾ ਧਿਆਨ ਕਰੋ ਵੀ ਅਸੀਂ ਕਈ ਆਪਣੀ ਬਸ ਮਨ ਮਰਜ਼ੀ ਕਰਦੇ ਨੇ, ਉਹਦੇ ਨਾਲ ਕੀ ਹੁੰਦਾ ਕਿ ਆਪਣੇ ਆਪ ਨੂੰ ਤੇ ਖਤਰੇ 'ਚ ਪਾਉਂਦੇ ਨੇ, ਦੂਜਿਆਂ ਨੂੰ ਵੀ ਪਾਉਂਦੇ ਨੇ। ਮਹਾਰਾਜ ਦੇ ਬਚਨ ਨੇ, ਸਾਰੀ ਸੰਗਤ ਨੂੰ ਟਿਕਾਣੇ ਲਾਵਾਂਗੇ, ਕਿਸੇ ਨੂੰ ਖੁਆਰ ਨਹੀਂ ਹੋਣ ਦੇਵਾਂਗੇ, ਕਿਉਂਕਿ ਸੰਤਾਲੀ ਵਿੱਚ ਵੀ ਮਹਾਰਾਜ ਨੇ ਖੁਆਰ ਨਹੀਂ ਹੋਣ ਦਿੱਤਾ। ਤਾਂ ਮੈਂ ਸਮੁੱਚੇ ਹੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਧ ਸੰਗਤ ਜੀ, ਸਮਾਂ ਲੱਗ ਚੁੱਕਾ ਹੈ, ਯੁੱਧ ਵੀ ਲੱਗ ਚੁੱਕਾ ਹੈ, ਜੰਗ ਲੱਗ ਚੁੱਕੀ ਹੈ। ਹੁਣ ਇਸ ਜੰਗ ਦਾ ਰੂਪ ਕੀ ਬਣਦਾ ਇਹ ਮਹਾਰਾਜ ਜਾਣਦੇ ਨੇ, ਪਰ ਅਸੀਂ ਸਭ ਨੇ ਮਹਾਰਾਜ ਦੇ ਬਚਨਾਂ ਦੇ ਉੱਤੇ ਅਟਲ ਰਹਿਣਾ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਜਿਹੜੇ ਦੂਰ ਦਰਾਡੇ ਵੀ ਬੈਠੇ ਉਹ ਵੀ ਆਪਣਾ ਭਜਨ ਬੰਦਗੀ ਵਧਾਓ, ਨਿਤਨੇਮ ਵਧਾਓ, ਸਿਮਰਨ ਕਰੋ, ਭਜਨ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਸੰਗਤ ਜੀ, ਸਰਬੱਤ ਦੇ ਭਲੇ ਵਾਸਤੇ ਨਾ ਸਿਮਰਨ ਕਰੋ, ਸਰਬੱਤ ਦੇ ਭਲੇ ਵਾਸਤੇ ਜਪਜੀ ਸਾਹਿਬ ਜੀ ਦੇ ਪਾਠ ਕਰੋ, ਮੂਲ ਮੰਤਰ ਸਾਹਿਬ ਦੇ ਪਾਠ ਕਰੋ।
ਸੁਖਮਨੀ ਸਾਹਿਬ ਜੀ ਦੇ ਪਾਠ ਕਰੋ, ਜੋ ਕੋਈ ਕਰ ਸਕਦਾ ਉਹ ਕਰੋ। ਸਰਬੱਤ ਦਾ ਭਲਾ ਮੰਗਣਾ ਅਸੀਂ। ਅਸੀਂ ਉਸ ਗੁਰੂ ਨਾਨਕ ਦੇ ਸਿੱਖ ਹਾਂ ਜਿਨ੍ਹਾਂ ਨੇ ਸਰਬੱਤ ਦਾ ਹੀ ਭਲਾ ਮੰਗਿਆ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਇਹੀ ਬੇਨਤੀਆਂ ਮੈਂ ਇਸ ਕਰਕੇ ਕੱਲ੍ਹ ਵੀ ਕੀਤੀਆਂ ਸੀ, ਪਰਸੋਂ ਵੀ, ਅੱਜ ਵੀ ਕਰ ਰਿਹਾ, ਕਿਉਂਕਿ ਰਾਤ ਨੂੰ ਬਹੁਤ ਜ਼ਿਆਦਾ ਸਾਨੂੰ ਪਤਾ ਲੱਗਾ ਕਿ ਰਾਤ, ਅੱਜ ਦੀ ਰਾਤ ਵੀ ਬਹੁਤ ਭਿਅੰਕਰ ਲੰਘਣ ਵਾਲੀ ਹੈ, ਹਵਾਈ ਹਮਲੇ ਹੋ ਸਕਦੇ ਨੇ। ਕੱਲ੍ਹ ਮਿਸਾਈਲਾਂ ਨਾਲ, ਡਰੋਨਾਂ ਨਾਲ ਹੋਏ ਸੀ, ਪਰ ਅੱਜ ਸਾਨੂੰ ਸੁਣਨ ਚ ਮਿਲਿਆ ਕਿ ਸ਼ਾਇਦ ਹਵਾਈ ਹਮਲੇ ਵੀ ਹੋ ਜਾਣ। ਇਹ ਅਸੀਂ ਸੰਗਤ ਨੂੰ ਅਵੇਅਰ ਕਰਨੇ ਚਾਹੁੰਦੇ ਹਾਂ ਕਿ ਸੰਗਤਾਂ ਜਿਹੜੀਆਂ, ਜਿਹੜੇ ਆਪਣੇ ਲਾਗੇ ਲਾਗੇ ਕੋਈ ਬੰਕਰ ਨੇ ਜਾਂ ਕੋਈ ਬੇਸਮੈਂਟਾਂ ਨੇ, ਔਰ ਥੋੜ੍ਹਾ ਥੋੜ੍ਹਾ ਜ਼ਰੂਰ ਆਪਣੇ ਰਾਸ਼ਨ ਜਿਹੜਾ ਆਪਣੇ ਘਰਾਂ 'ਚ ਰੱਖੋ। ਪੈਨਿਕ ਨਾ ਕਰੋ ਵੀ ਅਸੀਂ ਜਾ ਕੇ ਹੁਣ ਦੁਕਾਨਾਂ ਹੀ ਜਾ ਜਾ ਕੇ ਭਰ ਦਈਏ, ਨਹੀਂ, ਥੋੜ੍ਹਾ ਥੋੜ੍ਹਾ ਰਾਸ਼ਨ ਆਪਣੇ ਘਰਾਂ 'ਚ ਲਿਆ ਕੇ, ਕਣਕਾਂ ਤੇ ਆਮ ਹੁਣ ਆਈਆਂ ਹੋਈਆਂ ਨੇ, ਆਟੇ ਪਿਹਾ ਕੇ ਰੱਖ ਲਓ। ਪ੍ਰਸ਼ਾਦੇ ਪਾਣੀ ਦੀ ਤੇ ਕੋਈ ਕਮੀ ਨਹੀਂ, ਮਹਾਰਾਜ ਦੀ ਕਿਰਪਾ ਨਾਲ ਗੁਰੂ ਕੇ ਲੰਗਰ ਵਾਧੂ ਨੇ, ਅਚਾਰ ਨਾਲ ਵੀ ਰੋਟੀ ਖਾ ਕੇ ਸਮਾਂ ਲੰਘ ਜਾਏਗਾ, ਕੋਈ ਗੱਲ ਨਹੀਂ। ਜਿੱਥੇ ਵੀ ਗੁਰੂ ਘਰ ਜਾਣਾ ਉੱਥੇ ਆਪਣੇ ਜੋ ਵੀ ਛਕਣ ਛਕਾਣ ਦਾ ਸਮਾਨ ਹੈ, ਦਾਲਾਂ ਹੋ ਗਈਆਂ, ਆਟੇ ਹੋ ਗਏ, ਜਿੰਨਾ ਕੁ ਹੋ ਸਕੇ ਉਹ ਵੀ ਆਪਾਂ ਨਾਲ ਲੈ ਕੇ ਤੁਰੀਏ ਵੀ ਚਲੋ ਇਸੇ ਬਹਾਨੇ ਉੱਥੇ ਸਾਡੀ ਸੇਵਾ ਵੀ ਹੋ ਜੇ। ਮਹਾਰਾਜ ਦੀ ਕਿਰਪਾ, ਮਹਾਰਾਜ ਸਭ ਤੇ ਰੱਖਿਆ ਕਰਨਗੇ, ਸਹਾਇਤਾ ਕਰਨਗੇ। ਅਸੀਂ ਸਰਬੱਤ ਦਾ ਹੀ ਭਲਾ ਮੰਗਨੇ ਆ, ਸਰਬੱਤ ਲੋਕਾਈ ਦਾ ਹੀ ਭਲਾ ਮੰਗਨੇ ਆ। ਦਾਸ ਨੂੰ ਬਟਾਲੇ ਤੋਂ, ਅੰਮ੍ਰਿਤਸਰ ਤੋਂ, ਪਠਾਨਕੋਟ ਤੋਂ, ਜੰਮੂ ਤੋਂ, ਚੰਡੀਗੜ੍ਹ ਤੋਂ, ਮੈਂ ਸਵੇਰ ਦਾ ਮਤਲਬ ਇੰਨੇ ਕੁ ਫੋਨ ਮੈਂ ਸੁਣੇ, ਮੈਂ ਬਹੁਤ ਜ਼ਿਆਦਾ ਥੱਕ ਵੀ ਗਿਆ, ਕਿਉਂ ਸਵੇਰ ਤੋਂ ਲੈ ਕੇ ਬਚਨ ਕਰਨੇ, ਸਾਰੀ ਸੰਗਤ ਨਾਲ ਮੈਸੇਜਾਂ ਤੇ ਜਵਾਬ ਦਿੱਤੇ, ਔਰ ਬਾਹਰ ਫੋਰਨ ਤੋਂ ਬਹੁਤ ਫੋਨ ਮੈਸੇਜ ਆ ਰਹੇ ਨੇ ਕਿ ਸੰਤ ਜੀ ਕਿੱਦਾਂ ਦਾ ਸਮਾਂ ਹੈ, ਕੀ ਬਣੇਗਾ, ਕਿਵੇਂ। ਤੇ ਹਜੇ ਤੇ ਇੰਡੀਆ ਦੇ ਵਿੱਚ ਸ਼ੁਰੂ ਹੋਇਆ, ਕੁਝ ਦੇਸ਼ਾਂ 'ਚ ਜੰਗ ਲੱਗੀ ਹੋਈ ਏ। ਇਹ ਭਿਆਨਕ ਰੂਪ ਉਦੋਂ ਲੈ ਸਕਦੀ ਜਦੋਂ ਰੂਸ, ਚੀਨ, ਜਾਪਾਨ ਇਹ ਚੀਜ਼ਾਂ ਜਦੋਂ ਇਹਨਾਂ ਨੇ ਨਾਲ, ਕਿਉਂਕਿ ਸਾਨੂੰ ਪਤਾ ਲੱਗਾ ਵੀ ਜਿਹੜਾ ਚੀਨ ਹੈ ਉਹ ਪਾਕਿਸਤਾਨ ਦਾ ਬਹੁਤ ਸਾਥ ਦੇ ਰਿਹਾ, ਔਰ ਉੱਥੋਂ ਦੀ ਉਹ ਜਿਹੜੀਆਂ ਮਿਜ਼ਾਈਲਾਂ ਨੇ, ਉਹ ਜਿਹੜੇ ਕਹਿਣ ਦਾ ਭਾਵ ਜਿਹੜੇ ਜਹਾਜ਼ ਨੇ ਜਾਂ ਇਹ ਉਹ ਜੰਗੀ ਅਮਲਾ ਉਹ ਦੇ ਰਿਹਾ, ਤੇ ਜੇ ਉੱਧਰ ਦੇ ਰਿਹਾ ਫਿਰ ਇੱਧਰ ਵੀ ਕੁਝ ਦੇਸ਼ ਰਲਣਗੇ, ਫਿਰ ਇਸ ਇਦਾਂ ਫਿਰ ਵੱਡਾ ਜੰਗ ਲੱਗ ਜਾਂਦਾ ਹੁੰਦਾ, ਵੱਡਾ ਯੁੱਧ ਸ਼ੁਰੂ ਹੁੰਦਾ। ਪਿੱਛੇ ਅਸੀਂ ਯੁੱਧ ਵੇਖਿਆ, ਇਜ਼ਰਾਈਲ ਦਾ ਯੁੱਧ ਵੇਖਿਆ ਸੀ, ਜਿਹੜਾ ਖਬਰਾਂ 'ਚ ਵੇਖਦੇ ਸੀ, ਉੱਥੇ ਕੁਝ ਨਹੀਂ ਬਚਿਆ। ਸੰਗਤ ਜੀ, ਬਿਲਕਦੇ ਬੱਚੇ ਵੇਖੇ ਨਹੀਂ ਗਏ। ਪਰ ਅਸੀਂ ਬੇਨਤੀ ਕਰਾਂਗੇ ਮਹਾਰਾਜ ਆਪਣੀ ਸਾਧ ਸੰਗਤ ਦੀ ਰੱਖਿਆ ਸਹਾਇਤਾ ਕਰਨ, ਬਾਣੀ ਬਾਣੀ 'ਚ ਪਰਪੱਕ ਹੋਈਏ। ਖਾਲਸਾ ਚੜ੍ਹਦੀ ਕਲਾ 'ਚ ਰਿਹਾ, ਚੜ੍ਹਦੀ ਕਲਾ 'ਚ ਰਹੇਗਾ। ਹਾਂ, ਇੱਕ ਵਚਨ ਹੋਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਚਨਾਂ, ਖੁਸ਼ੀ ਵੀ ਹੁੰਦੀ ਹੈ ਉਹਨਾਂ ਵਚਨਾਂ ਨੂੰ ਸੁਣ ਕੇ, ਔਰ ਉਹ ਵਚਨ ਕਰਕੇ ਵੀ ਖੁਸ਼ੀ ਹੁੰਦੀ। ਮਹਾਰਾਜ ਕਿਹਾ ਮੈਂ ਆਪਣੇ ਖਾਲਸੇ ਨੂੰ ਹੁਣ ਕੋਈ ਤੰਗੀ ਨਹੀਂ ਆਉਣ ਦੇਣੀ, ਨਾ ਆਪ ਲੜੂ ਨਾ ਫੌਜ ਲੜਾਊ, ਪਟ ਬੀਰਨ ਸੇਤੀ ਬਾਂਹ ਤੜਾਊ। ਕਹਿੰਦੇ ਨੇ ਹੁਣ ਐਸਾ ਸਮਾਂ ਆਏਗਾ, ਵੀਰ ਸ਼ਹੀਦ ਇਹ ਅੱਗੇ ਹੋ ਕੇ ਲੜਨਗੇ। ਜਿੱਧਰ ਕੰਪੇ ਖਾਲਸਾ ਕੰਪੇ ਚੌਦਾਂ ਲੋਏ, ਚੌਦਾਂ ਸਹੰਸਰ ਵਰਸ ਲੱਗ ਰਾਜ ਐਸਾ ਹੀ ਹੋਏ। ਕਹਿੰਦੇ ਇਹੋ ਜਿਹਾ ਰਾਜ ਮੈਂ ਖਾਲਸੇ ਨੂੰ ਕਰਾਉਣਾ। ਸੋ ਸੰਗਤ ਜੀ, ਨੰਗਾ ਭੁੱਖਾ ਆਰਤੀ ਖਾਲੀ ਕੋਈ ਨਾ ਜਾਏ। ਕਹਿੰਦੇ ਨੇ ਇਹ ਸਮਾਂ ਆਏਗਾ ਵੀ ਖਾਲਸੇ ਦਾ ਜਦੋਂ ਇਹ ਪ੍ਰਗਟਾਈ ਹੋਏਗੀ, ਉਦੋਂ ਫਿਰ ਐਸੇ ਸਤਯੁਗ ਦੇ ਸਮੇਂ ਆਉਣਗੇ। ਮਹਾਰਾਜ ਉਹ ਵੀ ਇੱਕ ਪਾਸੇ ਖੁਸ਼ੀ ਵੀ ਹੈ, ਪਰ ਦੂਜੇ ਪਾਸੇ ਅਸੀਂ ਕਹਿੰਦੇ ਆ ਮਹਾਰਾਜ ਸਰਬੱਤ ਦਾ ਭਲਾ ਕਰਨ, ਚੜ੍ਹਦੀ ਕਲਾ 'ਚ ਰੱਖਣ ਸਾਧ ਸੰਗਤ ਨੂੰ, ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਅਸੀਂ ਸਾਰੀ ਸੰਗਤ ਨੂੰ ਫੇਰ ਅੱਜ ਰੂਬਰੂ ਹੋਏ ਆ, ਇਸ ਕਰਕੇ ਕਿ ਸੰਗਤ ਡਰੇ ਨਾ, ਬਿਲਕੁਲ ਦਿਲ ਨਾ ਛੱਡੇ। ਕਈ ਥਾਂ ਤੇ ਬਹੁਤ ਮੈਂ ਸੁਣਿਆ ਕਈ ਅੱਜ ਰੋਏ ਵੀ ਬੜਾ ਨੇ ਵੀ ਕੀ ਬਣੇਗਾ, ਕੀ ਬਣੇ, ਕੁਛ ਨਹੀਂ। ਮਹਾਰਾਜ ਕਿਹਾ ਮੈਂ ਤੁਹਾਡੀ, ਤੁਸੀਂ ਹੁਣ ਇਸ ਸਮੇਂ ਦੇ ਵਿੱਚ ਰਹਿਤ ਮਰਜ਼ਾਦਾ ਭਜਨ ਬੰਦਗੀ 'ਚ ਧਿਆਨ ਦਿਓ, ਮੈਂ ਤੁਹਾਡੀ ਰੱਖਿਆ ਕਰਾਂਗਾ। ਮਹਾਰਾਜ ਹਰ ਥਾਂ ਤੇ ਤੁਹਾਡੀ ਰੱਖਿਆ ਕਰਨਗੇ। ਔਰ ਆਪਣਾ ਨਿਤਨੇਮ ਵਧਾਓ, ਸਿਮਰਨ ਭਜਨ 'ਚ ਜੁੜੋ। ਜਿੱਥੇ ਅਸੀਂ ਆਪਣੇ ਕਾਰੋਬਾਰ ਕਰਦੇ ਹਾਂ, ਹੁਣ ਤੇ ਮਹਾਰਾਜ ਦੀ ਕਿਰਪਾ ਨਾਲ ਕਾਰੋਬਾਰ ਇਸ ਵੇਲੇ ਤੇ ਸਾਰੀ ਦੁਨੀਆ ਤੇ ਬਹੁਤ ਘਟ ਗਏ ਨੇ। ਹੁਣ ਆਹ ਦੋ ਤਿੰਨ ਦਿਨਾਂ ਦੇ ਵਿੱਚ ਇੱਥੇ ਦਿੱਲੀ ਵੀ, ਹੋਰ ਵੀ ਕਈ ਥਾਵਾਂ ਤੇ ਅਸੀਂ ਵੇਖ ਰਹੇ ਹਾਂ ਦੁਕਾਨਾਂ ਜਿਹੜੇ ਬਾਹਰ ਰੋਡ ਬਹੁਤੇ ਖਾਲੀ ਪਏ ਨੇ, ਲੋਕੀ ਕੰਮ ਕਾਰ ਤੇ ਨਹੀਂ ਜਾ ਜ਼ਿਆਦਾ ਨਹੀਂ ਜਾ ਰਹੇ, ਬਹੁਤ ਜ਼ਿਆਦਾ ਜਿਹੜੇ ਜ਼ਰੂਰੀ ਨੇ ਉਹ ਹੀ ਜਾ ਰਹੇ ਨੇ। ਤੇ ਇਸ ਕਰਕੇ ਇਹੋ ਜਿਹੇ ਸਮੇਂ ਦੇ ਵਿੱਚ ਜਿਵੇਂ ਕਰੋਨਾ ਆਇਆ ਸੀ, ਉਦੋਂ ਵੀ ਅਸੀਂ ਭੱਜ ਭੱਜ ਕੇ ਭੱਜ ਭੱਜ ਕੇ ਸਾਧ ਸੰਗਤ ਜੀ ਗੁਰੂ ਕੀਆਂ ਸੰਗਤਾਂ ਦੇ ਘਰਾਂ 'ਚ ਗਏ ਸੀ। ਉੱਥੇ ਜਾ ਕੇ ਭਜਨ ਬੰਦਗੀ ਵਰਨੀਆਂ, ਗੁਰੂ ਕੇ ਕੀਰਤਨ ਇਹ ਕੀਤੇ, ਮਹਾਰਾਜ ਨੇ ਕਰਵਾਏ ਸੱਚੇ ਪਾਤਸ਼ਾਹ ਜੀ ਨੇ। ਉਹਨਾਂ ਦੇ ਘਰਾਂ 'ਚੋਂ ਬਿਮਾਰੀਆਂ ਦੂਰ ਹੋ ਗਈਆਂ ਇਸ ਬਾਣੀ ਦੇ ਨਾਲ। ਅੱਜ ਵੀ ਇਸ ਬਾਣੀ ਦਾ ਆਸਰਾ ਲਈਏ, ਭਜਨ ਸਿਮਰਨ ਦਾ ਰਹਿਤ ਦਾ ਆਸਰਾ ਲਈਏ, ਮਹਾਰਾਜ ਜੀ ਦੇ ਬਚਨਾਂ ਤੇ ਵਿਸ਼ਵਾਸ ਕਰੀਏ। ਮੈਂ ਇੰਨੀਆਂ ਬੇਨਤੀਆਂ ਕਰਾਂਗਾ। ਅੱਜ ਦਾ ਦਿਨ ਜਿਹੜਾ ਉਹ ਮਤਲਬ ਹਰ ਪਾਸੇ ਪੰਜਾਬ 'ਚ ਹਨੇਰਾ ਹੋਏਗਾ, ਹਰ ਪਾਸੇ ਤੁਸੀਂ ਵੇਖਿਓ ਵੀ ਉਹ ਬਿਲਕੁਲ ਬਲੈਕ ਆਊਟ ਕਰ ਦੇਣਗੇ ਔਰ ਬੱਤੀਆਂ ਬਿਲਕੁਲ ਬੰਦ ਹੋ ਜਾਣੀਆਂ ਨੇ। ਔਰ ਰਾਤ ਨੂੰ ਜਿਹੜਾ ਤੁਸੀਂ ਆਪਣੇ ਘਰਾਂ 'ਚ ਅਵੇਅਰ ਰਹਿਣਾ, ਸਾਰੀ ਸੰਗਤ ਆਪਣੇ ਆਪਣੇ ਘਰਾਂ ਦੇ ਵਿੱਚ ਜਾਗੋ ਤੇ ਸਿਮਰਨ ਕਰੋ, ਭਜਨ ਕਰੋ, ਚੌਂਕੜੇ ਮਾਰੋ, ਮਹਾਰਾਜ ਚੜ੍ਹਦੀ ਕਲਾ ਕਰਨ। ਕਿਸੇ ਗੱਲ ਦਾ ਡਰਨ ਦੀ ਲੋੜ ਨਹੀਂ। ਬਹੁਤ ਖਬਰਾਂ ਪੁੱਠੀਆਂ ਸਿੱਧੀਆਂ ਆ ਰਹੀਆਂ ਨੇ, ਪਰ ਧਿਆਨ ਨਾ ਦਿਓ। ਜਿਹੜੇ ਗੁਰੂ ਵਾਲੇ ਨੇ ਉਹ ਗੁਰੂ ਤੇ ਧਿਆਨ ਰੱਖਣ, ਇਹਨਾਂ ਚੀਜ਼ਾਂ ਤੇ ਧਿਆਨ ਕੀ ਦੇਣਾ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨਾ ਸਾਕੇ ਜਾਲੇ, ਗੁਰ ਕਾ ਬਚਨ ਵਸੇ ਜੀ ਨਾਲੇ। ਮੈਨੂੰ ਜਿਨ੍ਹਾਂ ਦੇ ਵੀ ਫੋਨ ਆ ਰਹੇ ਨੇ, ਮੈਨੂੰ ਪੁੱਛ ਰਹੇ ਨੇ, ਸ੍ਰੀ ਅੰਮ੍ਰਿਤਸਰ ਤੋਂ ਕਈਆਂ ਦੇ ਕਾਲਾਂ ਆਈਆਂ ਨੇ, ਕੁਛ ਖੁੱਲੇ ਸਰੀਰਾਂ ਦੀਆਂ ਜੋ ਮਤਲਬ ਜਿਹੜੇ ਨਹੀਂ ਇਸ ਬਾਣੇ ਬਾਣੇ ਬਾਣੀ ਨਾਲ ਜੁੜੇ, ਉਹਨਾਂ ਦੀਆਂ ਵੀ ਕਾਲਾਂ ਆਈਆਂ ਨੇ। ਉਹ ਵੀ ਮੈਨੂੰ ਪੁੱਛ ਰਹੇ ਨੇ ਕਿ ਸੰਤ ਜੀ ਇਹ ਅਸੀਂ ਤੁਹਾਡੀਆਂ ਵੀਡੀਓਜ਼ ਵੇਖ ਰਹੇ ਹਾਂ, ਸਾਨੂੰ ਕੀ ਕਰਨਾ ਚਾਹੀਦਾ। ਮੈਂ ਉਹਨਾਂ ਨੂੰ ਇਹੀ ਬੇਨਤੀ ਕਰ ਰਿਹਾ, ਭਾਈ ਘਰਾਂ ਦੇ ਵਿੱਚ ਰਹਿ ਕੇ ਭਜਨ ਬੰਦਗੀ ਕਰੋ, ਸਰਬੱਤ ਦੇ ਭਲੇ ਦੀਆਂ ਅਰਦਾਸਾਂ ਕਰੋ ਔਰ ਆਪਣੇ ਘਰਾਂ ਦੇ ਵਿੱਚ ਜੋ ਮਹਾਰਾਜ ਜੀ ਨੇ ਵਚਨ ਕੀਤੇ ਵੀ ਆਹ ਸਮਾਨ ਜਿਹੜੇ ਨੇ ਉਹ ਬੈਗਾਂ 'ਚ ਪਾ ਕੇ ਰੱਖੋ, ਰੱਖੋ ਆਪਣੇ ਘਰ 'ਚ, ਕੀ ਦਿੱਕਤ ਹੈ? ਵੈਸੇ ਵੀ ਅਸੀਂ ਰੱਖਨੇ ਆਪਣੇ ਬੈਗ ਪੈਕ ਕਰਕੇ, ਤੁਸੀਂ ਰੱਖੋ। ਔਰ ਉਹਨਾਂ ਨੂੰ ਵੀ ਮੈਂ ਦੱਸ ਰਿਹਾ। ਤੇ ਬਾਕੀ ਜਿਹੜਾ ਗੁਰੂ ਘਰਾਂ 'ਚ ਇੰਤਜ਼ਾਮ ਉਹ ਹੁਣ ਐਸਜੀਪੀਸੀ ਵੀ ਕਰ ਰਹੀ ਹੈ, ਮਹਾਰਾਜ ਜੀ ਵੱਲੋਂ, ਕਿਲ੍ਹੇ ਵਾਲਿਆਂ ਦੀ ਸੰਸਥਾ ਵੱਲੋਂ ਵੀ, ਸਾਡੇ ਟਰਸਟ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਜਾਂ ਉੱਥੋਂ ਦੇ ਮੈਂਬਰ ਨੇ, ਜਾਂ ਜਿਵੇਂ ਢਕਾਣਸੂ ਸਾਹਿਬ ਦੇ ਭਾਈ ਗੁਰਮੁਖ ਸਿੰਘ ਜੀ ਨੇ, ਨੌਸ਼ਹਿਰਾ ਸਾਹਿਬ ਤੋਂ ਭਾਈ ਗੁਰਨਾਮ ਸਿੰਘ ਜੀ, ਲਾਲ ਜੀ, ਸਾਰੇ ਇਹ ਇਹ ਅੱਗੇ ਵੱਧ ਕੇ ਬੜੇ ਪਿਆਰ ਨਾਲ ਇਹ ਸੇਵਾ ਕਰ ਰਹੇ ਨੇ। ਇਹ ਕਹਿ ਰਹੇ ਨੇ ਜੀ ਆਇਆਂ ਨੂੰ ਸੰਗਤ ਆਵੇ, ਅਸੀਂ ਮਹਾਰਾਜ ਦੀ ਸੰਗਤ ਦੀ ਸੇਵਾ, ਸਾਰੀ ਸੰਗਤ ਦੀ ਸੇਵਾ ਆਪ ਅੱਗੇ ਹੋ ਕੇ ਕਰਾਂਗੇ। ਮਹਾਰਾਜ ਮਿਹਰ ਕਰਨ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਰੱਖਣ ਸਾਰੀ ਸੰਗਤ ਨੂੰ। ਨੇਕ ਲੰਕ ਹੋਏ ਉਤਰਸੀ ਮਹਾਬਲੀ ਅਵਤਾਰ, ਸੰਤ ਰੱਛਿਆ ਜੁਗ ਜੁਗ ਕਰੇ ਦੁਸ਼ਟਾਂ ਕਰੇ ਸੰਘਾਰ। ਉਹ ਸਮਾਂ ਵੀ ਆਉਣਾ ਹੈ, ਉਹ ਸਮੇਂ ਦੀ ਵੀ ਉਡੀਕ ਹੈ, ਕਿਉਂਕਿ ਜਦੋਂ ਮਹਾਰਾਜ ਨੇ ਇਹ ਸਮੇਂ ਬਣਾਉਣੇ ਨੇ ਫਿਰ ਹੌਲੀ ਹੌਲੀ ਫਿਰ ਇਹੀ ਚੀਜ਼ਾਂ ਆਉਣੀਆਂ। ਅੱਜ ਬਹੁਤ ਮੈਂ ਵੇਖਿਆ ਕਈ ਥਾਵਾਂ ਤੇ ਜਿਹੜੇ ਭਾਰਤੀ ਵੀਰ ਸਾਡੇ ਸ਼ਹੀਦ ਹੋਏ ਨੇ ਫੌਜੀ, ਉਹਨਾਂ ਦੇ ਸਰੀਰ ਵੀ ਲੈ ਕੇ ਆਏ ਨੇ ਔਰ ਬਹੁਤ ਕੁਝ ਇਦਾਂ ਦਾ ਹੋ ਰਿਹਾ। ਪਰ ਮਹਾਰਾਜ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਾਰੀ ਸੰਗਤ ਨੂੰ ਇੰਨੀਆਂ ਬੇਨਤੀਆਂ ਕਰਾਂਗੇ ਜੀ। ਸਾਰੀ ਸੰਗਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।